ਫਾਜ਼ਿਲਕਾ ਜ਼ਿਲ੍ਹੇ ਅੰਦਰ ਆਏ ਹੜ੍ਹ ਦੇ ਵਿੱਚ ਨੁਕਸਾਨੇ ਗਏ ਲੋਕਾਂ ਦੀ ਮਦਦ ਲਈ ਜਿੱਥੇ ਪੰਜਾਬ ਸਰਕਾਰ ਆਪਣੇ ਪੱਧਰ ਤੇ ਮਦਦ ਕਰ ਰਹੀ ਹੈ, ਵੱਖ-ਵੱਖ ਸਮਾਜਿਕ ਤੇ ਧਾਰਮਿਕ ਸੰਸਥਾਵਾਂ ਵੀ ਮਦਦ ਵਿੱਚ ਲੱਗੀਆਂ ਹੋਈਆਂ ਹਨ, ਉੱਥੇ ਹੀ ਫਾਜ਼ਿਲਕਾ ਜ਼ਿਲ੍ਹਾ ਪੁਲਿਸ ਮੁਖੀ ਵੱਲੋਂ ਵੀ ਇਹਨਾਂ ਦੀ ਮਦਦ ਆਵਦੀ ਡਿਊਟੀ ਤੇ ਪ੍ਰਸ਼ਾਸਨ ਵੱਲੋਂ ਤਾਂ ਕੀਤੀ ਜਾ ਰਹੀ ਹੈ, ਉੱਥੇ ਆਪਣੇ ਪੱਧਰ ਤੇ ਵੀ ਇਹਨਾਂ ਦੀ ਮਦਦ ਕੀਤੀ ਜਾ ਰਹੀ ਹੈ। ਇਹਨਾਂ ਵੱਲੋਂ ਅੱਜ ਕੈਟਲ ਫੀਡ ਦਾ ਟਰੱਕ ਮੰਗਾਇਆ ਗਿਆ ਅਤੇ ਅਪੀਲ ਕੀਤੀ ਗਈ ਕਿ ਪ੍ਰਸ਼ਾਸਨ ਦੇ ਅਨੁਸਾਰ ਇਹ ਵੰਡਿਆ ਜਾਵੇ ਤਾਂ ਜੋ ਹੜ੍ਹ ਪੀੜਤ ਲੋਕਾਂ ਤੱਕ ਮੁਕੰਮਲ ਪਹੁੰਚ ਸਕੇ। ਇਸ ਮੌਕੇ ਬੋਲਦੇ ਹੋਏ ਜ਼ਿਲ੍ਹਾ ਪੁਲਿਸ ਮੁਖੀ ਨੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਬਣੇ।
ਹਾਂਜੀ ਸਰ।
ਜੀ ਸਰ, ਕਿਸ ਤਰ੍ਹਾਂ ਰਾਹਤ ਸਮੱਗਰੀ ਜਿਹੜੀ ਅੱਜ ਆਈ ਹੈ?
ਅੱਜ ਸਾਨੂੰ ਸਰਦਾਰ ਕੁਲਵਿੰਦਰ ਸਿੰਘ ਵੈਦਵਾਨ, ਜਿਹੜੇ ਕਿ ਮੋਹਾਲੀ ਦੇ ਰਹਿਣ ਵਾਲੇ ਨੇ, ਸਰਦਾਰ ਬ- ਅਹ, ਅਹ, ਬਲਰਾਜ ਸਿੰਘ ਬਰਾੜ ਜਿਹੜੇ ਮੁਕਤਸਰ ਦੇ ਰਹਿਣ ਵਾਲੇ, ਨਾਲ ਇਹਨਾਂ ਦੀ ਫੈਮਿਲੀ। ਜਿਸ ਦਿਨ ਤੋਂ ਇੱਥੇ ਹੜ੍ਹ ਦਾ ਮਾਹੌਲ ਬਣਿਆ, ਕਰੀਬ ਅੱਜ ਤੋਂ ਦਸ ਪੰਦਰਾਂ ਕੁ ਦਿਨ ਹੋ ਗਏ ਕਿ ਸਾਡਾ ਏਰੀਆ ਜਿਹੜਾ ਫਾਜ਼ਿਲਕਾ ਦੇ ਵਿੱਚ ਕਰੀਬ ਬਾਈ ਪਿੰਡ ਨੇ ਜਿਹੜੇ, ਇਹ ਸਦਰ ਫਾਜ਼ਿਲਕਾ ਦੇ ਵਿੱਚ ਬਾਈ ਪਿੰਡ ਤੇ ਪੰਦਰਾਂ ਪਿੰਡ ਨੇ ਜਿਹੜੇ ਜਲਾਲਾਬਾਦ ਸਬ ਡਿਵੀਜ਼ਨ ਦੇ ਵਿੱਚ, ਜਿਹੜੇ ਕਿ ਬਿਲਕੁਲ ਹੀ ਹੜ੍ਹਾਂ ਦੇ ਨਾਲ ਜਿਹੜੇ ਅਫੈਕਟਡ ਹੋ ਚੁੱਕੇ ਨੇ, ਮਤਲਬ ਕਾਫੀ ਜ਼ਿਆਦਾ ਹੜ੍ਹਾਂ ਦੀ ਮਾਰ ਥੱਲੇ ਨੇ। ਇੱਥੇ ਵਿੱਚ ਜਿਹੜੇ ਰਹਿਣ ਵਾਲੇ ਲੋਕ ਹੈ, ਕੁਝ ਲੋਕ ਤੇ ਜਿਹੜੇ ਮਾਈਗ੍ਰੇਟ, ਉਹਨਾਂ ਨੂੰ ਅਸੀਂ ਇਵੈਕੂਏਟ ਕਰਕੇ ਤੇ ਰਾਹਤ ਕੈਂਪਾਂ ਦੇ ਵਿੱਚ ਜਿਹੜਾ ਲਿਆਂਦਾ। ਬਾਕੀ ਜਿਹੜੇ ਉੱਥੇ ਕੁਝ ਘਰ ਨੇ ਜਿਹੜੇ ਕਿ ਜਿਨ੍ਹਾਂ ਦੇ ਪਸ਼ੂ ਵਗੈਰਾ ਨੇ ਜਾਂ ਕੁਛ ਆਪ ਰਹੇ ਨੇ, ਉਹਨਾਂ ਲਈ ਜਿਹੜੀ ਰਾਹਤ ਸਮੱਗਰੀ ਜਿਹੜੀ ਉਹ ਕੰਟੀਨਿਊਸਲੀ ਸਾਡੇ ਜਿਹੜੇ ਐਨ ਜੀ ਓਜ਼ ਵੱਲੋਂ ਜਿਹੜੀ ਪਹੁੰਚਾਈ ਜਾ ਰਹੀ ਹੈ। ਗਵਰਨਮੈਂਟ ਵੱਲੋਂ ਵੀ ਜਿਹੜਾ ਸਾਡੇ ਸਾਰਾ ਐਡਮਿਨਿਸਟ੍ਰੇਸ਼ਨ ਜਿਹੜਾ ਉਹਨਾਂ ਨੂੰ ਸਮੱਗਰੀ ਪਹੁੰਚਾ ਰਿਹਾ। ਸੋ ਅੱਜ ਇਸੇ ਕੜੀ ਦੇ ਵਿੱਚ ਹੀ ਜਿਹੜਾ ਰਾਹਤ ਮਟੀਰੀਅਲ ਦੇਣ ਲਈ ਕੁਲਵਿੰਦਰ ਸਿੰਘ ਜੀ ਵੈਦਵਾਨ ਤੇ ਬਲਰਾਜ ਬਰਾੜ ਮੁਕਤਸਰ ਤੋਂ ਪਸ਼ੂਆਂ ਦਾ ਜਿਹੜਾ ਕੈ- ਕੈਟਲ ਫੀਡ ਹੈ, ਕਰੀਬ ਦੋ ਸੌ ਜਿਹੜੀ ਬੋਰੀ ਉਹ ਪਲੱਸ ਦੋ ਸੌ ਹੀ ਪੈਕਟ ਜਿਹੜੇ ਸੈਨੀ ਸੈਨੀਟਰੀ ਪੈਡ ਦੇ। ਸੋ ਇਹਨਾਂ ਵੱਲੋਂ ਇੱਕ ਬਹੁਤ ਵਧੀਆ ਜਿਹੜਾ ਉਪਰਾਲਾ ਕੀਤਾ ਗਿਆ। ਇਹਨਾਂ ਵੱਲੋਂ ਜਿਹੜਾ ਇਹ ਕਾਰਜ ਹੈ, ਇਹ ਜਿਹੜਾ ਇੱਕ ਜਨਰਸ ਕਾਜ ਹੈ, ਜਿਹਦੇ ਵਿੱਚ ਪ੍ਰੋਪਰ ਵੇ ਨਾਲ ਇਹਦੀ ਜਿਹੜੀ ਡਿਸਟ੍ਰੀਬਿਊਸ਼ਨ ਹੋਏਗੀ, ਕਿਉਂਕਿ ਹੁਣ ਜਿਹੜੇ ਲੋਕ ਕੀ ਕਰਦੇ ਆ, ਆਪਦੇ ਆਪ ਫੀਡ ਲੈ ਕੇ ਜਾਂ ਰਾਸ਼ਨ ਵਗੈਰਾ ਲੈ ਕੇ ਤੇ ਕਾਵਾਂ ਵਾਲੇ ਪੱਤਣ ਜਾਂ ਹੋਰ ਕਿਤੇ ਪਹੁੰਚ ਜਾਂਦੇ ਨੇ। ਉਹ ਸਾਡੇ ਵੱਲੋਂ ਉਹਦੇ ਵਿੱਚ ਸਾਨੂੰ ਜਿਹੜੀ ਦਿੱਕਤ ਆਉਂਦੀ ਹੈ ਕਿ ਉੱਥੇ ਜੇ ਕਾਵਾਂ ਵਾਲੇ ਜਾਂਦੇ ਆ, ਉੱਥੇ ਸਾਡਾ ਜਿਹੜਾ ਬੰਨ ਹੈ, ਬੰਨ ਦੇ ਵਿੱਚ ਜਿਹੜੀ ਰਿਪੇਅਰ ਵਰਕਸ ਚੱਲ ਰਿਹਾ ਵਾ ਜਾਂ ਜਿਹੜੀ ਜਿਹੜਾ ਮਟੀਰੀਅਲ ਹੈ ਸਹੀ ਜਗ੍ਹਾ ਤੇ ਨਹੀਂ ਪਹੁੰਚ ਪਾਉਂਦਾ ਜਾਂ ਜਿਨ੍ਹਾਂ ਕੋਲ ਆਲਰੇਡੀ ਹੈ ਉਹਨਾਂ ਤੱਕ ਚੱਲ ਜਾਂਦਾ। ਸੋ ਇਸ ਚੀਜ਼ ਨੂੰ ਆਪਾਂ ਘਟਾਉਣ ਲਈ ਜਿਹੜਾ ਸਾਡੇ ਵੱਲੋਂ ਆਪਣੇ ਇਹਦੀ ਸਟੋਰੇਜ ਦੀ ਜਿਹੜੀ ਵਿਵਸਥਾ ਬਣਾਈ ਗਈ ਹੈ। ਮੈਡਮ ਜਿਹੜੇ ਅਰਾਧਨਾ ਜੀ, ਇਹ ਨਾਇਬ ਤਹਿਸੀਲਦਾਰ ਨੇ, ਇਹਨਾਂ ਵੱਲੋਂ ਇੱਕ ਕਾਫੀ ਵੱਡਾ ਜਿਹੜਾ ਸਟੋਰ ਜਿਹੜਾ ਜਿਹਦੇ ਵਿੱਚ ਆਪਾਂ ਐਡਮਿਨਿਸਟ੍ਰੇਸ਼ਨ ਵੱਲੋਂ ਵੀ ਪਰਚੇਜ ਕਰਕੇ ਜਿਹੜਾ ਉਹਦੇ ਵਿੱਚ ਸਟੋਰੇਜ ਬਣੀ ਹੋਈ ਹੈ, ਉੱਥੇ ਆਪਾਂ ਇਹਨੂੰ ਹੁਣ ਮਟੀਰੀਅਲ ਨੂੰ ਸਟੋਰ ਕਰ ਲਾਂਗੇ। ਉੱਥੋਂ ਅਸੀਂ ਲੋੜਵੰਦ ਲੋੜ ਦੇ ਮੁਤਾਬਿਕ ਸਾਡੇ ਆਫੀਸਰ ਜਿਹੜੇ ਜਾ ਕੇ ਰਾਹਤ ਸਮੱਗਰੀ ਵੰਡ ਰਹੇ ਨੇ, ਉਹ ਜਾ ਕੇ ਫਿਰ ਜਿੱਥੇ ਜਿੱਥੇ ਵੀ ਰਿਕੁਆਇਰਡ ਹੋਇਆ ਉੱਥੇ ਜਾ ਕੇ ਆਪਾਂ ਇਹ ਜਿਹੜੀ ਸਮੱਗਰੀ ਵੰਡ ਦਾਂਗੇ। ਸੋ ਸਾਰਿਆਂ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਵੀ ਆਪਦੇ ਆਪ ਜੋ ਵੀ ਮਟੀਰੀਅਲ ਲੈ ਕੇ ਆਉਂਦੇ ਆ, ਉਹਦੇ ਲਈ ਇੱਕ ਚੈਨਲਾਈਜ਼ ਸਿਸਟਮ ਅਸੀਂ ਬਣਾਇਆ ਹੋਇਆ ਜਿਹੜਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਫਾਜ਼ਿਲਕਾ ਦੇ ਪੁਲਿਸ ਨੇ। ਸੋ ਉਸ ਜਰੀਏ ਹੀ ਜਿਹੜਾ ਜੇ ਜੇ ਹੋ ਜੇ ਤੇ ਇਹ ਸਾਡੇ ਲਈ ਵੀ ਜਿਹੜਾ ਕਾਫੀ ਸੌਖ ਹੁੰਦਾ, ਕਿਉਂਕਿ ਜਿਹੜੀ ਲੋਕ ਵੈਸੇ ਸਾਡੇ ਚਾਹੁੰਦੇ ਆ ਵੀ ਹੱਥੀਂ ਸੇਵਾ ਕੀਤੀ ਜਾਵੇ, ਲੇਕਿਨ ਸਾਡੇ 'ਚ ਉਹਦੇ 'ਚ ਇਹ ਮੁਸ਼ਕਲ ਆਉਂਦੀ ਹੈ ਵੀ ਜੇ ਆਪਾਂ ਉਹ ਹੱਥੀਂ ਸੇਵਾ ਕਰਨ ਨੂੰ ਅਲਾਓ ਕਰਦੇ ਹਾਂ ਤੇ ਜਿਹੜਾ ਕਾਵਾਂ ਵਾਲੀ ਸਾਈਡ ਤੇ ਜਿਹੜਾ ਰੋਡ ਹੈ, ਉਹ ਇੱਕ ਸਿੰਗਲ ਰੋਡ ਹੈ, ਜਿਹਦੇ ਤੇ ਸਾਡਾ ਇਵੈਕੂਏਸ਼ਨ ਵਰਕ, ਜਿਹੜੀਆਂ ਐਨ ਡੀ ਆਰ ਐਫ ਦੀਆਂ ਟੀਮਾਂ, ਮਿਲਟਰੀ ਦੀਆਂ ਟੀਮਾਂ, ਇਹ ਫਿਰ ਇਹਨਾਂ ਦਾ ਜਿਹੜਾ ਇਵੈਕੂਏਸ਼ਨ ਜਿਹੜਾ ਆਪਰੇਸ਼ਨ ਉਹ ਜਿਹੜਾ ਅਫੈਕਟ ਹੁੰਦਾ। ਸੋ ਅਸੀਂ ਇਹੀ ਰਿਕੁਐਸਟ ਕਰਾਂਗੇ ਵੀ ਜੇ ਵੀ ਕੋਈ ਦਾਨੀ ਸੱਜਣ ਇੱਦਾਂ ਕੋਈ ਸਮੱਗਰੀ ਦੇਣਾ ਚਾਹਵੇ, ਉਹ ਸਾਡੇ ਨਾਲ ਰਾਬਤਾ ਕਰ ਲੇ। ਅਸੀਂ ਉਹਨੂੰ ਸਹੀ ਤਰੀਕੇ ਨਾਲ ਚੈਨਲਾਈਜ਼ਡ ਵੇ ਨਾਲ ਉਹ ਤੋਂ ਸਮੱਗਰੀ ਲੈ ਕੇ ਤੇ ਜਿਹੜੇ ਲੋੜਵੰਦਾਂ ਨੂੰ ਜਿਹੜਾ ਉਹ ਆਪਾਂ ਪਹੁੰਚਾਵਾਂਗੇ। ਸੋ ਅਸੀਂ ਸਾਰਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ, ਪੁਲਿਸ ਐਡਮਿਨਿਸਟ੍ਰੇਸ਼ਨ, ਵੈਦਵਾਨ ਫੈਮਿਲੀ ਤੇ ਬਰਾੜ ਫੈਮਿਲੀ ਦਾ ਜਿਹੜਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਇੱਕ ਬਹੁਤ ਯੋਗ ਪ੍ਰੋਪਰ ਸਮੇਂ ਤੇ ਜਿਹੜਾ ਇਹ ਯੋਗਦਾਨ ਪਾਇਆ ਤੇ ਇੱਕ ਬਹੁਤ ਹੀ ਇੱਕ ਨੋਬਲ ਕਾਜ ਹੈ। ਸੋ ਮੇਰੇ ਵੱਲੋਂ ਸਾਰਿਆਂ ਦਾ ਧੰਨਵਾਦ।
ਸਰ ਸਰ ਮੌਜੂਦਾ ਹਾਲਾਤਾਂ ਦੇ
ਜੀ ਸਰ।
ਸਟੋਰ, ਵਾਟਰ ਸਟੋਰ ਹੈ, ਉਹਦੇ 'ਚ ਜੋ ਡਿਸਚਾਰਜ ਕਰਦੇ ਆ ਸਾਡਾ, ਅਸੀਂ ਰਿਸੀਵਿੰਗ ਐਂਡ ਤੇ ਆ, ਸਾਡੇ ਇੱਥੇ ਪਾਣੀ ਲਗਾਤਾਰ ਵੱਧ ਰਿਹਾ। ਤੁਸੀਂ ਵੇਖੋ, ਦਸ ਦਿਨ ਤੋਂ ਸਾਡਾ ਪਾਣੀ ਐਵਰੀ ਡੇ ਕੁਛ ਨਾ ਕੁਛ ਫੁੱਟ, ਅੱਧਾ ਫੁੱਟ, ਦੋ ਚਾਰ ਇੰਚ ਇਹ ਵੱਧ ਰਿਹਾ। ਹੁਣ ਕੱਲ੍ਹ ਵੀ ਕਰੀਬ ਅੱਧਾ ਫੁੱਟ ਸਾਡਾ ਜਿਹੜਾ ਪਾਣੀ ਵਧਿਆ। ਸੋ ਸਾਡੇ ਵੱਲੋਂ ਜਿਹੜਾ ਇਹਨਾਂ ਦਾ ਜਿਹੜਾ ਸਮੱਗਰੀ ਦਾ ਕੰਮ ਜਾਂ ਹੋਰ ਜੋ ਰਾਹਤ ਮਟੀਰੀਅਲ ਹੈ, ਉਹਦੇ ਲਈ ਅਸੀਂ ਜਿਹੜਾ ਉਹ ਸਹੀ ਤਰੀਕੇ ਨਾਲ ਜਿਹੜਾ ਚੈਨਲਾਈਜ਼ ਕਰ ਰਹੇ ਹਾਂ ਵੀ ਇਹ ਪਤਾ ਨਹੀਂ ਕਿੰਨਾ ਲੰਮਾ ਸਮਾਂ ਚੱਲਣਾ, ਪਰ ਕੋਈ ਨਹੀਂ, ਆਪਾਂ ਸਾਰੇ ਤਿਆਰ ਹਾਂ, ਇਹ ਅਖੀਰ ਤੇ ਠੀਕ ਹੋ ਜਾਏਗਾ ਸਾਰਾ।
ਲੋਕਾਂ ਦੀ ਆਵਾਜਾਈ।
ਠੀਕ ਹੈ, ਉਹ ਸਾਰੇ ਹੀ ਪਲੱਗ ਕੀਤੇ ਹੋਏ, ਉੱਥੇ ਨਾਕਾਬੰਦੀ ਕੀਤੀ ਹੋਈ।
ਖੜ ਜਾ ਨਾਨੂ ਕੋਲੇ ਖੜ ਜਾ।
ਜਿਹੜਾ ਕੋਈ ਰਾਸ਼ਨ ਲੈ ਕੇ ਆਉਂਦਾ ਜਾਂ ਕੋਈ ਹੋਰ ਆਉਂਦਾ, ਅਨਸੈਸਰੀ ਲੋਕ ਜਿਹੜੇ ਉਹ ਬਹੁਤ ਜਾਂਦੇ ਆ, ਉਹਨਾਂ ਨੂੰ ਅਸੀਂ ਬਿਲਕੁਲ ਉੱਥੇ ਬੰਦ ਕੀਤਾ, ਜਾਣ ਨਹੀਂ ਦਿੰਦੇ।
ਪੁਲਿਸ ਨਾਨੂ ਕੋਲ।
ਸਮਝਾ ਦਈਦਾ ਵੀ ਇੱਧਰ ਲੋੜ ਨਹੀਂ ਹੈ, ਤੁਸੀਂ ਜਦੋਂ ਤੁਹਾਡੀ ਰਿਕੁਆਇਰਮੈਂਟ ਹੋਈ, ਜੋ ਵੀ ਤੁਸੀਂ ਕਰਨਾ ਚਾਹੁੰਦੇ ਹੋ, ਪਿੱਛੇ ਬੈਕਸ ਆਪਾਂ ਰੀਅਰ ਏਰੀਏ ਦੇ ਵਿੱਚ ਜਿਹੜਾ ਉਹ ਕੈਂਪ ਸਾਡੇ ਲੱਗੇ, ਉੱਥੇ ਤੁਸੀਂ ਜਾ ਕੇ ਆਪਣੀ ਜੇ ਸੇਵਾ ਕਰਨੀ ਉੱਥੇ ਕਰ ਲਓ।
ਸਰ, ਤੁਹਾਡੇ ਤੱਕ ਕਿਵੇਂ ਪਹੁੰਚ ਕੀਤੀ ਜਾਏਗੀ?
ਠੀਕ ਹੈ ਸਰ, thank.
ਕੋਈ contact number?
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।